Shelter ਆਪਾਂ ਬਣਾ ਰਹੇ ਆ ਬੇਜ਼ਬਾਨ ਜਾਨਵਰਾਂ ਵਾਸਤੇ, ਮਿਸਤਰੀ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਸੰਗਤ ਵੇਖੋ ਸਾਡੀ ਲੱਗੀ ਪਈ ਆ, ਕੋਈ ਇੱਟਾਂ ਲਿਆਈ ਜਾਂਦਾ, ਕੋਈ ਕੁਛ ਕਰੀ ਜਾਂਦਾ ਤੇ ਬੱਚੇ ਵੀ ਸੇਵਾ ਕਰ ਰਹੇ ਆ, ਹਨਾ। ਤੇ ਮੈਂ ਕਹਿੰਦਾ ਹੁੰਦਾ ਵੀ ਯਾਰ ਇਹ ਸਾਰੇ, ਕਿਉਂਕਿ ਇਹਨਾਂ ਦਾ ਬਈ ਬਹੁਤ ਘੱਟ ਲੋਕ ਧਿਆਨ ਰੱਖਦੇ। ਹੁਣ ਸਾਡੇ ਕੋਲੇ ਬੱਚੇ ਹੈਗੇ ਆ ਤੇ ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟੀ ਵੀ ਆ, ਕਿਸੇ ਨੂੰ ਦਿਖਦਾ ਨਹੀਂ, ਕਿਸੇ ਦਾ ਆਪਰੇਸ਼ਨ ਹੋਇਆ, ਕਿਸੇ ਨੂੰ ਕੋਈ ਛੱਡ ਗਿਆ, ਠੀਕ ਆ। ਤੇ ਹਜੇ ਇੱਕ ਦੋ ਬੱਚੇ ਹੋਰ ਆ ਰਹੇ ਆ ਸਾਡੇ ਕੋਲੇ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟੀ ਵੀ ਆ। ਤੇ ਆਪਾਂ ਬਈ ਆਹ ਆਂਟੀ ਨੇ ਜਗ੍ਹਾ ਲੈ ਕੇ ਦਿੱਤੀ ਸੀਗੀ ਤੇ ਭੈਣ ਹੈਗੀ ਆ ਜੀ ਕੈਨੇਡਾ ਤੋਂ, ਉਹ ਭੈਣ ਨੇ ਆਪਾਂ ਨੂੰ ਸਮਾਨ ਦਵਾਤਾ ਜੀ। ਸਾਨੂੰ ਹਜੇ ਪਰ ਬਹੁਤ ਮੰਨ ਕੇ ਚਲੋ ਜ਼ਰੂਰਤ ਹੈ, ਜੇ ਸ਼ੈੱਡ ਆਪਣਾ ਪੂਰਾ ਹੋਣਾ ਨਾ ਤੇ ਉਹ ਇੱਥੇ ਪੂਰਾ ਨਹੀਂ ਹੋ ਰਿਹਾ, ਠੀਕ ਆ। ਆਪਣੇ ਕੋਲੇ ਮੰਨ ਕੇ ਚਲੋ ਤੁਸੀਂ ਬਹੁਤ ਸਾਰੇ ਪੇਮੈਂਟ ਘੱਟ ਰਹੀ ਹੈ, ਕਿਉਂਕਿ ਸਮਾਨ ਤਾਂ ਆਪਣੇ ਕੋਲੇ ਲਗਭਗ ਪੂਰਾ ਹੈਗਾ। ਸਮਾਨ ਤਾਂ ਅਸੀਂ ਉਦੋਂ ਹੀ ਲਿਆਂਦਾ ਸੀ ਮੈਂ ਜਦੋਂ ਭੈਣ ਨੇ ਸਾਨੂੰ ਪੈਸੇ ਭੇਜੇ ਸੀਗੇ, ਵੀ ਮੈਨੂੰ ਐ ਸੀ ਸਮਾਨ ਨਾ ਘੱਟ ਜੇ, ਪਰ ਫਿਰ ਵੀ ਪੰਦਰਾਂ ਸੌ ਇੱਟ ਅੱਜ ਮੰਗਾਈ ਆ, ਵੀ ਜਵਾਕ ਉੱਥੋਂ ਚੱਕ ਚੱਕ ਕੇ ਲਈ ਆਉਂਦੇ ਆ, ਬਾਹਰ ਗਲੀ 'ਚ ਰੱਖੀਆਂ ਹੋਈਆਂ ਇੱਟਾਂ। ਤੇ ਇੱਧਰ ਆਪਣੇ ਬੱਚੇ ਬੈਠੇ ਆ ਤੇ ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੇ ਬੱਚੇ ਦੇ ਪੱਟੀ ਵੀ ਹੋਈ ਵੀ ਹੈ, ਉਹ ਰੀੜ੍ਹ ਦੀ ਹੱਡੀ ਟੁੱਟੀ ਸੀਗੀ ਤੇ ਉਹਦੇ ਤੋਂ ਤੁਰਿਆ ਨਹੀਂ ਜਾਂਦਾ ਗਾ, ਠੀਕ ਹੈ। ਤੁਰਦਾ ਉਹ ਲੱਤਾਂ ਘਸੀੜ ਘਸੀੜ ਕੇ ਆ ਤੇ ਇੰਨੀਆਂ ਇੰਨੀਆਂ ਲੱਤਾਂ ਉਹਦੀਆਂ ਬਈ ਵੱਢੀਆਂ ਪਈਆਂ ਵਿਚਾਰੇ ਦੀਆਂ ਅਹ ਘਸੀੜ ਘਸੀੜ ਕੇ ਸੜਕਾਂ ਤੇ। ਤੇ ਇੱਧਰ ਦਿਖਦਾ ਨਹੀਂ ਉਹਨੂੰ। ਆਹ ਬੈਲਾ ਬੈਠੀ ਹੈ ਜੀ, ਉਹ ਜੁਗਨੀ ਬੈਠੀ ਤੇ ਕੁਝ ਬੱਚੇ ਅਸੀਂ ਛੱਡ ਤੇ ਬਈ ਇੱਧਰ ਤੁਰਨ ਫਿਰਨ ਗਏ ਆ। ਤੇ ਆਪਾਂ ਨੂੰ ਚਾਹੀਦਾ ਬਈ ਰਲ ਮਿਲ ਕੇ ਸਾਰੇ ਭੈਣ ਭਰਾਵਾਂ ਨੂੰ ਇਹਨਾਂ ਦੀ ਹੈਲਪ ਕਰਨੀ, ਸੇਵਾ ਕਰਨੀ। ਸੇਵਾ ਤਾਂ ਕਾਹਦੀ, ਹੈਲਪ ਕਰਨੀ ਚਾਹੀਦੀ ਹੈ ਹਨਾ। ਇਨਸਾਨੀਅਤ ਦੇ ਤੌਰ ਤੇ ਮਾਲਕ ਨੇ ਸਭ ਤੋਂ ਪਹਿਲ ਆਪਾਂ ਨੂੰ ਦਿੱਤੀ ਹੈ, ਪਹਿਲ ਆਪਾਂ ਨੂੰ ਦਿੱਤੀ ਹੈ ਵੀ ਭਾਈ ਤੁਸੀਂ ਇਹਨਾਂ ਦੀ ਦੇਖਭਾਲ ਕਰਨੀ, ਸੰਭਾਲ ਕਰਨੀ। ਉਹਨੇ ਕਹਿਣ ਦਾ ਮਤਲਬ ਵੀ ਸਾਰਾ ਇੰਚਾਰਜ ਆਪਾਂ ਨੂੰ ਦਿੱਤਾ, ਪਹਿਲ ਆਪਾਂ ਨੂੰ ਇਨਸਾਨ ਬਣਾਇਆ, ਜ਼ਬਾਨ ਦਿੱਤੀ ਆ, ਹੱਥ ਪੈਰ ਦਿੱਤੇ ਆ। ਆਪਾਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਆਪਾਂ ਜਿਹੜਾ ਕਰ ਨਹੀਂ ਸਕਦੇ। ਤੇ ਇਹਨਾਂ ਨੂੰ ਸਿਰਫ ਇੱਕ ਪਿਆਰ ਪਿਆਰ ਚਾਹੀਦਾ ਹੁੰਦਾ, ਪਿਆਰ ਦੇ ਭੁੱਖੇ ਹੁੰਦੇ ਆ। ਤੇ ਇੱਕ ਕਹਿ ਲਓ ਵੀ ਰੋਟੀ ਹਨਾ, ਇਹਨਾਂ ਨੂੰ ਰੋਟੀ ਪਾ ਦੇ ਤਾਂ ਮੈਂ ਕਹਿਣਾ ਵੀ ਇਹ ਵਫਾਦਾਰੀ ਵੀ ਬਹੁਤ ਨਿਭਾਉਂਦੇ ਆ। ਇੱਕ ਉਹ ਬੈਠੀ ਸ਼ੈਂਪੀ ਬਈ, ਇਹ ਦੋ ਬੱਚੇ ਅਸੀਂ ਦੇਣੇ ਆ ਬਈ, ਕਿਉਂਕਿ ਕਿਉਂ ਦੇਣੇ ਆ ਵੀ ਜਰਮਨ ਸ਼ੈਫਰਡ ਬਿਮਾਰ ਬਹੁਤ ਜਲਦੀ ਹੋ ਜਾਂਦੇ, ਸਾਡੇ ਕੋਲੇ ਬਿਮਾਰ ਬੱਚੇ ਹੀ ਆਉਣੇ ਆ ਤੇ ਬਿਮਾਰ ਬੱਚੇ ਬਈ ਬਹੁਤ ਜਲਦੀ ਹੋ ਜਾਂਦੇ ਆ। ਤੇ ਆਹ ਪਹਿਲਾਂ ਸਾਨੂੰ ਆਂਟੀ ਨੇ ਬਣਾ ਕੇ ਦਿੱਤਾ ਸ਼ੈੱਡ, ਉਦੋਂ ਬਾਅਦ ਆ ਜਗ੍ਹਾ ਦਾ ਹੋ ਗਿਆ ਵੀ ਜਗ੍ਹਾ ਲੈਣੀ ਆ ਹਨਾ, ਜਗ੍ਹਾ ਫਿਰ ਲੈ ਕੇ ਦਿੱਤੀ ਆਂਟੀ ਨੇ। ਹਜੇ ਵੀ ਮੰਨ ਕੇ ਚਲੋ ਵੀ ਮੈਨੂੰ ਲੱਗਦਾ ਉੱਨੀ ਵੀਹ ਹਜ਼ਾਰ ਰੁਪਈਆ ਅਸੀਂ ਦੇਣ ਵਾਲਾ ਰਹਿੰਦਾ ਤੇ ਉਹ ਚਲੋ ਆਂਟੀ ਨੇ ਦੇਣਾ ਹੈ ਜੀ। ਉਹਦਾ ਆਪਾਂ ਨੂੰ ਮੰਨ ਕੇ ਚਲੋ ਟੈਨਸ਼ਨ ਆਂਟੀ ਨੇ ਮੁਕਾਈ ਹੈ ਮੇਰੀ ਵੀ ਤੂੰ ਉਹਦੀ ਟੈਨਸ਼ਨ ਨਹੀਂ ਲੈਣੀ, ਉਹ ਪੈਸੇ ਅਸੀਂ ਆਪੇ ਦੇਵਾਂਗੇ। ਤੇ ਪਰ ਹੁਣ ਗੱਲ ਇਹ ਹੈ ਵੀ ਹੁਣ ਤੁਹਾਨੂੰ ਵੀ ਪਤਾ ਹੀ ਜਦੋਂ ਮਿਸਤਰੀ ਲੱਗੇ ਹੋਣ ਘਰੇ ਹਨਾ ਬਈ, ਚਾਰ ਪੰਜ ਸੌ ਰੁਪਈਆ ਤਾਂ ਘਰੇ ਊਂ ਹੀ ਲੱਗ ਜਾਂਦਾ। ਚਾਹ ਬਣਾ ਲਈ, ਉਹ ਲਿਓ ਜੀ, ਉਹ ਲਿਓ, ਚਾਰ ਪੰਜ ਸੌ ਰੁਪਈਆ ਤਾਂ ਮਾਮੂਲੀ ਗੱਲ ਆ। ਤੇ ਸਾਡਾ ਮੰਨ ਕੇ ਚਲੋ ਬਜਟ ਤੋਂ ਕਹਿਣ ਦਾ ਮਤਲਬ ਵੀ ਬਾਹਰ ਹੋ ਗਿਆ ਕੰਮ ਸਾਡੇ।
ਤਾਂ ਕੱਲ੍ਹ ਮੈਂ ਸੋਚ ਰਿਹਾ ਸੀ ਵੀ ਕੰਮ ਰੋਕ ਦਈਏ, ਤੇ ਯੁਵਰਾਜ ਭਾਈ ਨੇ ਚਲੋ ਸਾਨੂੰ ਮੰਨ ਕੇ ਚਲੋ ਵੀ ਚੌਦਾਂ ਹਜ਼ਾਰ ਰੁਪਇਆ ਭੇਜਤਾ ਸੀਗਾ। ਉਹਦੇ ਨਾਲ ਸਾਡਾ ਇੱਕ ਵਾਰੀ ਚਲੋ ਚੱਲਦਾ ਹੋ ਗਿਆ, ਥੋੜ੍ਹੇ ਥੋੜ੍ਹੇ ਪੈਸੇ ਅਸੀਂ ਸਾਰਿਆਂ ਨੂੰ ਦੇਤੇ। ਪਰ ਹੁਣ ਜਮਾਂ ਮੰਨ ਕੇ ਚਲੋ ਵੀ ਬੱਸ ਹੁੰਦੀ ਜਾਂਦੀ ਹੈ ਜੀ। ਅੱਜ ਇੱਟਾਂ ਮੰਗਾ ਲਈਆਂ ਪੰਦਰਾਂ ਸੌ। ਮੈਨੂੰ ਆਇਆ ਵੀ ਜੇ ਇੱਕ ਵਾਰੀ ਕੰਮ ਰੁਕ ਗਿਆ ਤਾਂ ਬਈ ਮੁੜ ਕੇ ਕੰਮ ਚਲਾਉਣਾ ਬਈ ਬਹੁਤ ਔਖਾ ਹੋ ਜਾਂਦਾ, ਤੁਹਾਨੂੰ ਪਤਾ। ਇੱਧਰਲੇ ਪਾਸੇ ਆਪਾਂ ਗਰਿੱਲ ਲਾਉਣੀ ਸਾਰੇ ਛੱਪੜ ਦੇ, ਤੇ ਉਧਰ ਵੀ ਕੰਧ ਕਰਨੀ ਆ। ਆਹ ਸਾਰੀਆਂ ਕੰਧਾਂ ਹੋ ਗਈਆਂ ਜੀ, ਤੇ ਸ਼ੈੱਡ ਕੱਲ੍ਹ ਨੂੰ ਇੱਥੇ ਪੈ ਜਾਊਗਾ, ਠੀਕ ਹੈ। ਉਹ ਸਮਾਨ ਆਪਣੇ ਕੋਲ ਸਾਰਾ ਲਿਆਂਦਾ ਪਿਆ। ਮੇਨ ਪ੍ਰੋਬਲਮ ਸਾਨੂੰ ਲੇਬਰ ਦੀ ਆ ਰਹੀ ਹੈ ਇਸ ਟਾਈਮ ਇੱਟਾਂ ਵਾਲਿਆਂ ਦੇ। ਚਲੋ ਇੱਟਾਂ ਵਾਲਿਆਂ ਨੂੰ ਹਜੇ ਦੋ ਤਿੰਨ ਦਿਨ ਰੋਕ ਕੇ ਦੇਣੇ ਆ ਪੈਸੇ, ਉਹਨਾਂ ਨੂੰ ਅਸੀਂ ਕਹਿ ਤਾ ਵੀ ਬਈ ਸਾਡਾ ਇੱਕ ਵਾਰੀ ਕੰਮ ਚੱਲਦਾ ਹੋ ਜੇ। ਬਾਕੀ ਸਾਰਾ ਚਾਦਰਾਂ, ਲੋਹਾ ਸਾਰਾ ਕੁਝ ਲਿਆਂਦਾ ਪਿਆ ਜੀ ਵੈਲਡਿੰਗ ਦੀ ਦੁਕਾਨ ਤੇ, ਉਹ ਕੱਲ੍ਹ ਨੂੰ ਉਹ ਵੀ ਬਣ ਕੇ ਆ ਜਾਊਗਾ। ਪਿੰਜਰੇ ਆ, ਦੋ ਪਿੰਜਰੇ ਬਣਵਾਏ ਆ, ਉਹ ਵੀ। ਬਈ ਆਪਦਾ ਤਿਲ ਫੁੱਲ ਯੋਗਦਾਨ ਜੇ ਕੋਈ ਭਰਾ ਪਾ ਸਕਦਾ, ਸਾਡੀ ਹੈਲਪ ਕਰ ਸਕਦਾ, ਤਾਂ ਸਾਡਾ ਨੰਬਰ ਬਾਇਓ 'ਚ ਦਿੱਤਾ ਹੋਇਆ ਜੀ, ਤਾਂ ਉਹ ਸਾਡੇ ਨਾਲ ਜ਼ਰੂਰ ਕਰਿਆ ਜੀ। ਸਤਿ ਸ਼੍ਰੀ ਅਕਾਲ।